ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਕਿਉਂਕਿ ਆਪਣੇ 1000 ਸਬਸਕ੍ਰਾਈਬਰ ਪੂਰੇ ਹੋਣ 'ਚ 25-30 ਸਬਸਕ੍ਰਾਈਬਰ ਹੀ ਘੱਟ ਰਹਿੰਦੇ ਆ ਤੇ ਛੇਤੀ ਛੇਤੀ ਕਰ ਦਿਓ ਸਬਸਕ੍ਰਾਈਬਰ 1000 ਪੂਰੇ। ਤੇ ਅੱਜ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਉਹ ਚੀਜ਼ ਹੈਗੀ ਆ ਪੰਪ। ਅੱਜ ਕੱਲ੍ਹ ਹੁਣ ਸਰਪੰਚੀ ਦਾ ਟਾਈਮ ਚੱਲ ਰਿਹਾ ਤੇ ਪੰਪਾਂ ਦੀ ਫੁੱਲ ਲੋੜ ਆ, ਕਿਉਂਕਿ ਇਹਦੇ ਬਿਨਾਂ ਨਾ ਤਾਂ ਕੋਈ ਬੰਦਾ ਖੜ੍ਹਾ ਹੋਵੇ ਸਰਪੰਚੀ 'ਚ ਨਾ ਮੈਂਬਰੀ 'ਚ। ਪੰਪ ਮਾਰਨੇ ਪੈਂਦੇ ਆ, ਫੇਰ ਕੋਈ ਬੰਦਾ ਖੜ੍ਹਾ ਹੁੰਦਾ। ਇਸ ਕਰਕੇ ਹੁਣ ਪੰਪਾਂ ਦੀ ਫੁੱਲ ਲੋੜ ਆ। ਤੇ ਇੱਕ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਜਿਹੜਾ ਆਪਣਾ ਪੁਰਾਣਾ ਘਰ ਸੀਗਾ ਉਹ ਆਪਾਂ ਘਰ ਵੇਚਤਾ ਤੇ ਜਿਹੜਾ ਹੁਣ ਆਪਾਂ ਨਵਾਂ ਘਰ ਪਾਵਾਂਗੇ, ਆਪਾਂ ਥਾਂ ਲੈ ਲਿਆ ਉੱਥੇ ਖੇਤ 'ਚ ਹੈਗਾ, ਇੱਕ ਕਨਾਲ ਥਾਂ ਲੈ ਲਿਆ ਆਪਾਂ। ਤੇ ਅੱਜ ਅਸੀਂ ਗਏ ਸੀਗੇ ਭੱਠੇ 'ਤੇ ਇੱਟਾਂ ਦਾ ਪਤਾ ਕਰਨ, ਤੇ ਇੱਟ ਦਾ ਵੱਖ ਵੱਖ ਰੇਟ ਹੈਗਾ, ਜਿਵੇਂ ਕਿ ਜਿਹੜੀ ਇੱਕ ਨੰਬਰ ਇੱਟ ਆ ਉਹਦਾ ਰੇਟ ਆ 5800, ਤੇ ਇੱਕ ਜਿਹੜੀ ਉਦੋਂ ਥੋੜ੍ਹੀ ਜਿਹੀ ਨਰਮ ਇੱਟ ਆ ਗਈ ਉਹਦਾ ਆ ਗਿਆ 5500, ਤੇ ਇੱਕ ਕਣੀ ਵਾਲੀ ਇੱਟ ਹੁੰਦੀ ਆ, ਜਦੋਂ ਇੱਟਾਂ ਨਹੀਂ ਪਾਦੇ ਹੁੰਦੇ ਕੱਚੀਆਂ, ਉੱਤੇ ਕਣੀਆਂ ਪੈ ਜਾਂਦੀਆਂ, ਤੇ ਉਹਦਾ ਰੇਟ ਹੈਗਾ 5400। ਤੇ ਇੱਟ ਉਹ ਵੀ ਪੱਕੀ ਹੈਗੀ ਕਣੀ ਵਾਲੀ ਵੀ, ਤੇ ਉਹਦੇ 5400 400 ਦਾ ਫਰਕ ਆ, ਪੈਸਿਆਂ ਦਾ ਵੀ ਫਰਕ ਪੈ ਜਾਂਦਾ ਹੈ ਮਾੜੇ ਮਾੜੇ ਨਹੀਂ, 1000 ਇੱਟ ਮਗਰ 400 ਦਾ ਫਰਕ ਪੈ ਗਿਆ। ਤੇ ਐਂ ਜੇ ਮੰਨ ਲਓ 50,000 ਇੱਟ ਲੱਗੀ ਤਾਂ ਦੇਖ ਲਓ 20-25 ਹਜ਼ਾਰ ਰੁਪਈਏ ਦਾ ਫਰਕ ਪੈ ਜਾਊਗਾ। ਤੇ ਇੱਕ ਆਪਾਂ ਨਕਸ਼ਾ ਬਣਾ ਰਹੇ ਸੀਗੇ ਘਰ ਦਾ, ਤੇ ਆਪਾਂ ਪਾਉਣਾ 1400 ਸਕੁਏਅਰ ਫੁੱਟ 'ਚ ਪਾਉਣਾ ਗਾ, ਤੇ ਉਹ ਨਕਸ਼ਾ ਲੋਟ ਨਹੀਂ ਆਉਂਦਾ ਵਾਰੀ ਵਾਰੀ, ਤੇ ਵਾਰੀ ਵਾਰੀ ਚੇਂਜ ਕਰਨਾ ਪੈਂਦਾ। ਕੋਈ ਕਮਰਾ ਕਿਤੇ ਵੱਡਾ ਹੋ ਜਾਂਦਾ, ਕਿਤੇ ਕੋਈ ਛੋਟਾ ਹੋ ਜਾਂਦਾ, ਕਿਤੇ ਬਾਥਰੂਮ ਵੱਡਾ ਹੋ ਜਾਂਦਾ, ਕਿਤੇ ਛੋਟਾ ਹੋ ਜਾਂਦਾ ਗਾ, ਤੇ ਐਂ ਕਰਕੇ ਸੈਟਿੰਗ ਜਿਹੀ ਨਹੀਂ ਆ ਰਹੀ। ਤੇ ਊਂ ਤਾਂ ਆਪਾਂ ਉਹ ਬੰਦੇ ਨੇ ਜਿਹੜੇ ਤੋਂ ਆਪਾਂ ਨਕਸ਼ਾ ਬਣਵਾਉਣਾ, ਉਹਨੇ ਕੱਚਾ ਨਕਸ਼ਾ ਬਣਵਾ ਕੇ ਭੇਜਤਾ, ਤੇ ਉਹ ਮੈਂ ਦਿਖਾਉਣਾ ਗਾ ਤੁਹਾਨੂੰ।
ਆਹ ਨਕਸ਼ਾ ਬਣਵਾਇਆ ਜੀ ਆਪਾਂ, ਤੇ ਏਰੀਆ ਇਹਦਾ ਹੈਗਾ 420 ਸਕੁਏਅਰ ਫੁੱਟ ਏਰੀਆ। ਆਹ ਆ ਗਿਆ ਮੇਨ ਪੋਰਚ, ਜਿਹਨੂੰ ਆਪਾਂ ਬਰਾਂਡਾ ਕਹਿ ਦਿੰਦੇ ਹਾਂ, ਜਿੱਥੇ ਗੱਡੀ ਗੁੱਡੀ ਖੜ੍ਹਾ ਸਕਦੇ ਹਾਂ। ਤੇ ਨਾਲ ਹੀ ਉਹਦੇ ਆ ਗਈ ਕਿਚਨ, ਤੇ ਉਸ ਤੋਂ ਬਾਅਦ ਆ ਗਿਆ ਬੈੱਡਰੂਮ, ਨਾਲ ਬੈੱਡਰੂਮ ਦੇ ਆ ਗਿਆ ਸਟੋਰ, ਤੇ ਨਾਲ ਆ ਗਿਆ ਫਿਰ ਦੁਬਾਰੇ ਇੱਕ ਹੋਰ ਬੈੱਡਰੂਮ, ਇੱਥੇ ਚੜ੍ਹਨਗੀਆਂ ਪੌੜੀਆਂ। ਇਹ ਆ ਗਈ ਲੌਬੀ, ਤੇ ਇਹ ਆ ਗਿਆ ਡਰਾਇੰਗ ਰੂਮ, ਇਹਦਾ ਇੱਕ ਬਾਰ ਬਾਹਰ ਨੂੰ ਹੋਊਗਾ ਤੇ ਮੇਨ ਐਂਟਰੈਂਸ ਆਹ ਹੋਊਗੀ।
ਤੇ ਨਾਲ ਆ ਗਿਆ ਬਾਥਰੂਮ ਆਹ। ਤੇ ਇਹ ਆਏਂ ਨੂੰ ਜਿਹੜੀ ਚੌੜਾਈ ਹੈਗੀ ਉਹ ਹੈਗੀ 35.5 ਫੁੱਟ ਤੇ ਜਿਹੜੀ ਲੰਬਾਈ ਆ, ਲੰਬਾਈ ਹੈਗੀ ਆ 39.9, 40 ਆ ਲਗਭਗ। ਤੇ ਪਿੱਛੇ ਆਪਾਂ ਇਹ ਇੱਧਰਲੇ ਪਾਸੇ ਜਾਂਦੀ ਹੈਗੀ ਸੜਕ ਤੇ ਇੱਧਰਲੇ ਪਾਸੇ ਆਪਾਂ ਪਾਵਾਂਗੇ ਟੀਨਾਂ ਪਸ਼ੂਆਂ ਵਾਸਤੇ ਪਿੱਛੇ ਤੇ ਨਾਲ ਇੱਧਰਲੇ ਪਾਸੇ ਰਸਤਾ ਛੱਡਾਂਗੇ 10-11 ਫੁੱਟ ਦਾ। ਇੱਧਰ ਨਾ ਆਪਾਂ ਉਹ ਰਸਤਾ ਛੱਡ ਕੇ ਮੂਹਰੇ ਬਾਜੂਗਾ ਆਪਣੇ ਕੋਲੇ 40 ਕੁ ਫੁੱਟ ਥਾਂ ਮੂਹਰੇ ਬਾਜੂਗਾ ਤੇ ਇੱਧਰਲੀ ਕੰਧ ਆਪਾਂ ਉਹੀ ਕਰਾਂਗੇ ਸਾਂਝੀ, ਆਪਦੀ ਕੱਢ ਲਾਂਗੇ ਜੇ ਕੋਈ ਨਾਲ ਆਪਣੇ ਥਾਂ ਹਜੇ ਖਾਲੀ ਪਿਆ। ਜੇ ਕੋਈ ਘਰ ਪਾਊਗਾ ਨਾਲ, ਉਹ ਆਪਾਂ ਨੂੰ ਹਿੱਸਾ ਦੇ ਦੂਗਾ। ਤੇ ਆਹ ਜਿਹੜਾ ਆਹ ਬੈੱਡਰੂਮ ਆ ਜਿਹੜਾ ਚੁੰਡ 'ਚ, ਇਹ ਹੈਗਾ 15 ਬਾਏ 11 ਦਾ। ਤੇ ਜਿਹੜਾ ਦੂਜਾ ਬੈੱਡਰੂਮ ਆ ਰਾਈਟ ਹੈਂਡ ਆ ਜਿਹੜਾ, ਉਹ 11 ਬਾਏ 11 ਦਾ। ਸਟੋਰ ਆ ਗਿਆ 11 ਬਾਏ 11.3 ਦਾ ਤੇ ਕਿਚਨ 9.9 ਬਾਏ 10.7। ਤੇ ਜਿਹੜਾ ਬਰਾਂਡਾ ਇਹ 13 ਫੁੱਟ ਚੌੜਾ ਗਾ। ਤੇ ਡਰਾਇੰਗ ਰੂਮ ਆ ਗਿਆ 12 ਬਾਏ 11 ਦਾ। ਤੇ ਜਿਹੜਾ ਬਾਥਰੂਮ ਆ ਇਹ ਆ ਗਿਆ 10 ਬਾਏ 4 ਦਾ। ਤੇ ਡਿਜ਼ਾਇਨ ਜਿਹੜਾ ਉਹ ਆਪੇ ਬਣਾ ਦੂਗਾ ਨਕਸ਼ੇ ਵਾਲਾ, ਉਹਨੂੰ ਇੱਕ ਸਿਲੈਕਟ ਕਰਕੇ ਦੇਤਾ ਆਪਾਂ। ਤੇ ਇਹ ਨਕਸ਼ਾ ਆਪਣਾ ਘਰ ਦਾ ਇਹ ਸਿਲੈਕਟ ਕਰ ਲਿਆ ਆਪਾਂ, ਇਹ ਸਹੀ ਆ। 1420 ਸਕੁਏਅਰ ਫੁੱਟ ਏਰੀਆ।
ਇੱਕ ਐਤਕੀ ਸਰਪੰਚੀ 'ਚ ਸਰਬਸੰਮਤੀ ਦਾ ਬੜਾ ਉਹ ਰੋਲ ਜਿਹਾ ਚੱਲੀ ਜਾਂਦਾ। ਬਹੁਤ ਪਿੰਡਾਂ ਨੇ ਸਰਬਸੰਮਤੀ ਕੀਤੀ ਆ, ਚੰਗੀ ਗੱਲ ਆ, ਪਰ ਸਾਡੇ ਤਾਂ ਨਹੀਂ ਕੀਤੀ ਪਿੰਡ 'ਚ। ਬਹੁਤ ਵੱਡੇ ਵੱਡੇ ਪਿੰਡਾਂ ਨੇ ਵੀ ਸਰਬਸੰਮਤੀ ਕਰ ਲਈ। ਸਾਡੇ ਹੈਗੀ ਹੈਗੀ 1500-1600 ਵੋਟ ਆ, ਕਰ ਲੈਣੀ ਚਾਹੀਦੀ ਸੀਗੀ, ਕਿਉਂਕਿ ਇੰਨੀ ਕੁ ਵੋਟ 'ਤੇ ਤਾਂ ਸਰਬਸੰਮਤੀ ਹੋ ਜਾਣੀ ਚਾਹੀਦੀ ਹੈ, ਕਿਉਂਕਿ ਬੰਦੇ ਨੂੰ ਬੰਦੇ ਸਹਿਮਤ ਹੋ ਸਕਦੇ ਆ ਜੇ ਸਰਬਸੰਮਤੀ ਹੁੰਦੀ ਆ। ਪਹਿਲੀ ਗੱਲ ਐਤਕੀ ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ 5 ਲੱਖ ਰੁਪਈਆ ਦੇਵਾਂਗੇ। ਚਲੋ ਜੇ ਦੇਣਗੇ ਤਾਂ ਠੀਕ ਆ, ਅੱਗੇ ਦਿੱਤਾ ਤਾਂ ਹੈ ਨਹੀਂ, ਅੱਗੇ ਤਾਂ ਕਿਸੇ ਨੇ ਦਿੱਤਾ ਨਹੀਂ। ਜੇ ਐਤਕੀ ਦੇਣਗੇ ਤਾਂ ਕੋਈ ਪਿੰਡ 'ਚ ਕੋਈ ਚੀਜ਼ ਬਣ ਜੂਗੀ। ਅਤੇ ਦੂਜੀ ਗੱਲ ਵੀ ਲੜਾਈ ਲੜੂਈ ਤੋਂ ਬਚਤ ਰਹਿ ਜਾਂਦੀ ਆ ਅਤੇ ਇੱਕ ਪਿੰਡ 'ਚ ਭਾਈਚਾਰਾ ਬਣਿਆ ਰਹਿੰਦਾ, ਕੋਈ ਇੱਕ ਦੂਜੇ ਦੇ ਆਪੋਜ਼ਿਟ ਨਹੀਂ ਹੁੰਦਾ। ਵੀ ਜ਼ਿਆਦਾਤਰ ਜਿਵੇਂ ਹੁਣ ਸਰਪੰਚ ਦੇ ਟਾਈਮ ਕੋਈ ਕਿਸੇ ਨਾਲ ਤੁਰਿਆ ਫਿਰਦਾ, ਕੋਈ ਕਿਸੇ ਨਾਲ ਤੁਰਿਆ ਫਿਰਦਾ, ਐਂ ਫਿਰ ਇੱਕ ਦੂਜੇ ਤੋਂ ਬੰਦਾ ਖਾਰ ਜਿਹੀ ਖਾਣ ਲੱਗ ਜਾਂਦਾ। ਅਤੇ ਜੇ ਸਰਬਸੰਮਤੀ ਹੋ ਜੇ ਤਾਂ ਉਹਦੇ ਵਰਗੀ ਤਾਂ ਰੀਸ ਨਹੀਂ। ਨਹੀਂ ਵੋਟਾਂ ਪਾ ਕੇ ਤਾਂ ਜਿੱਤ ਹੀ ਜਾਣਾ ਹੁੰਦਾ, ਜਿੱਤ ਹਾਰ ਹੋ ਹੀ ਜਾਣੀ ਆ, ਉਹਦਾ ਪਤਾ ਲੱਗ ਹੀ ਜਾਣਾ। ਅਤੇ 15 ਤਰੀਕ ਨੂੰ ਲੱਗ ਜੂ ਪਤਾ ਫਿਰ ਕਿਹੜਾ ਬਣਦਾ, ਅਤੇ ਉੱਦਾਂ ਵੀ ਆਪਾਂ ਬਣਾਵਾਂਗੇ ਵੀਡੀਓ ਫਿਰ। ਅਤੇ ਅੱਜ ਦੀ ਆਪਣੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।